ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਹਾਜ਼ਰ ਹੋਏ ਹਾਂ ਪੰਜ ਅਗਸਤ ਨੂੰ ਪੰਜਾਬ ਦੇ ਮੌਸਮ ਦੀ ਤਾਜ਼ਾ ਜਾਣਕਾਰੀ ਲੈ ਕੇ ਕਿ ਅੱਜ ਪੰਜ ਅਗਸਤ ਨੂੰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਕਿਸਾਨ ਵੀਰੋ, ਅੱਜ ਪੰਜ ਤਰੀਕ ਨੂੰ ਆਪਾਂ ਪੰਜਾਬ ਦੇ ਮੌਸਮ ਦੀ ਗੱਲ ਕਰੀਏ, ਅੱਜ ਮੌਸਮ ਕੁੱਲ ਮਿਲਾ ਕੇ ਸਾਫ਼ ਰਹੇਗਾ। ਬਦਲ ਬੱਦਲਾਂ ਦੀ ਆਵਾਜਾਈ ਅਸਮਾਨ ਦੇ ਵਿੱਚ ਬਣੀ ਰਹੇਗੀ। ਕੋਈ ਜ਼ਿਆਦਾ ਮੀਂਹ ਦੇ ਵੱਡੇ ਆਸਾਰ ਵੀਰੋ ਨਹੀਂ ਹੋਣਗੇ, ਕਿਉਂਕਿ ਦੁਪਹਿਰ ਤੋਂ ਬਾਅਦ ਅਚਾਨਕ ਟੈਂਪਰੇਚਰ ਜਦੋਂ ਵੱਧਦੇ ਨੇ ਵੀਰੋ, ਉਦੋਂ ਕਿਸੇ ਵੀ ਖੇਤਰਾਂ ਦੇ ਵਿੱਚ ਟੁੱਟਵੀਆਂ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ, ਜਿਨ੍ਹਾਂ ਦਾ ਸਮਾਂ ਤਕਰੀਬਨ ਵੀਰੋ ਦੋ ਕੁ ਵਜੇ ਤੋਂ ਲੈ ਕੇ ਰਾਤ ਦੇ ਛੇ ਸੱਤ ਵਜੇ ਤੱਕ ਦਾ ਹੁੰਦਾ ਅਤੇ ਸ਼ਾਮ ਦੇ ਵੀਰੋ ਤਕਰੀਬਨ ਚਾਰ ਪੰਜ ਵਜੇ ਗਤੀਵਿਧੀਆਂ ਨੂੰ ਥੋੜ੍ਹਾ ਜ਼ਿਆਦਾ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਦਿਨ ਦੇ ਸਮੇਂ ਜਦੋਂ ਟੈਂਪਰੇਚਰ ਵੱਧਦੇ ਨੇ, ਗਰਮੀ ਜ਼ਿਆਦਾ ਵੱਧਦੀ ਹੈ ਵੀਰੋ, ਉਦੋਂ ਗਰਮੀ ਦੇ ਵਿੱਚ ਅਚਾਨਕ ਬੱਦਲ ਬਣਦੇ ਨੇ, ਜੋ ਥੋੜ੍ਹੇ ਮੋਟੇ ਏਰੀਏ ਦੇ ਵਿੱਚ ਕਿਸੇ ਵੀ ਭਾਗਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖ ਕੇ ਫਿਰ ਤੋਂ ਮੌਸਮ ਸਾਫ਼ ਹੋ ਜਾਂਦਾ। ਸੋ ਐਸੀਆਂ ਗਤੀਵਿਧੀਆਂ ਵੀਰੋ ਅੱਜ ਅਤੇ ਕੱਲ੍ਹ ਪੰਜ ਅਤੇ ਛੇ ਅਗਸਤ ਨੂੰ ਆਪਾਂ ਨੂੰ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਦੇ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਅੱਜ ਵੀਰੋ ਦਿਨ ਦੇ ਟੈਂਪਰੇਚਰ ਤਕਰੀਬਨ ਚੌਂਤੀ ਪੈਂਤੀ ਡਿਗਰੀ ਦੇ ਆਸ-ਪਾਸ ਰਹਿਣਗੇ, ਗਰਮੀ ਦਾ ਪ੍ਰਭਾਵ ਬਣਿਆ ਰਹੇਗਾ। ਜਦੋਂ ਕਿਤੇ ਥੋੜ੍ਹੀ ਮੋਟੀ ਵੀਰੋ ਹਵਾ ਰੁਕੇਗੀ, ਗਰਮੀ ਹੁਮਸ ਪਰੇਸ਼ਾਨ ਕਰੇਗੀ ਅਤੇ ਵੀਰੋ ਕੁੱਲ ਮਿਲਾ ਕੇ ਮੌਸਮ ਬੱਦਲਵਾਈ ਵਾਲਾ ਰਹੇਗਾ। ਸੌ ਪਰਸੈਂਟ ਸਾਫ਼ ਨਹੀਂ ਹੋਵੇਗਾ, ਸੌ ਪਰਸੈਂਟ ਧੁੱਪ ਨਹੀਂ ਨਿਕਲੇਗੀ ਵੀਰੋ ਅਤੇ ਸੌ ਪਰਸੈਂਟ ਜ਼ਿਆਦਾ ਸੰਘਣੀ ਬੱਦਲਵਾਈ ਵੀ ਨਹੀਂ ਹੋਵੇਗੀ। ਸੋ ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਅੱਜ ਪੰਜ ਅਗਸਤ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਬਾਕੀ ਵੀਰੋ ਹਵਾਵਾਂ ਦੀ ਆਪਾਂ ਗੱਲ ਕਰੀਏ, ਹਵਾਵਾਂ ਨਿਰੰਤਰ ਵੀਰੋ ਦੱਖਣ ਪੂਰਬ ਦਿਸ਼ਾ ਤੋਂ ਹੀ ਵਗਣਗੀਆਂ। ਹਵਾਵਾਂ ਦੀ ਗਤੀ ਥੋੜ੍ਹੀ ਨੋਰਮਲ ਰਹੇਗੀ ਵੀਰੋ, ਤਕਰੀਬਨ ਸੱਤ ਅੱਠ ਕਿਲੋਮੀਟਰ ਤੋਂ ਲੈ ਕੇ ਪੰਦਰਾਂ ਕਿਲੋਮੀਟਰ ਤੱਕ ਵੱਖ-ਵੱਖ ਖਿੱਤਿਆਂ ਦੇ ਵਿੱਚ ਹਵਾ ਚੱਲ ਸਕਦੀ ਹੈ ਅਤੇ ਵੀਰੋ ਹਵਾ ਦੇ ਕਾਰਨ ਥੋੜ੍ਹਾ ਮੋਟਾ ਗਰਮੀ ਤੋਂ ਰਾਹਤ ਬਣੀ ਰਹੇਗੀ। ਪਰ ਵੀਰੋ ਬਰਸਾਤ ਦੇ ਆਸਾਰ ਅੱਜ ਪੰਜ ਅਤੇ ਛੇ ਅਗਸਤ ਨੂੰ ਘੱਟ ਹੋਣਗੇ। ਸੱਤ ਨੂੰ ਵੀਰੋ ਜਾ ਕੇ ਸੰਭਾਵਨਾ ਬਣੀ ਹੈ ਕਿ ਮੌਨਸੂਨ ਫਿਰ ਤੋਂ ਐਕਟਿਵ ਹੋਵੇਗਾ, ਜੋ ਸੱਤ, ਅੱਠ, ਨੌ ਦੇ ਵਿੱਚ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਟੁੱਟਵੇਂ ਰੂਪ ਦੇ ਵਿੱਚ ਫਿਰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ ਅਤੇ ਟੈਂਪਰੇਚਰ ਦੇ ਵਿੱਚ ਵੀਰੋ ਦੋ ਤੋਂ ਚਾਰ ਡਿਗਰੀ ਤੱਕ ਦੀ ਗਿਰਾਵਟ ਆਵੇਗੀ, ਗਰਮੀ ਤੋਂ ਥੋੜ੍ਹੀ ਰਾਹਤ ਮਿਲੇਗੀ। ਰਾਤ ਦੇ ਟੈਂਪਰੇਚਰ ਵੀਰੋ ਹੁਣ ਤਕਰੀਬਨ ਛੱਬੀ ਸਤਾਈ ਡਿਗਰੀ ਦੇ ਆਸ-ਪਾਸ ਰਹਿਣਗੇ ਅਤੇ ਦਿਨ ਦੇ ਟੈਂਪਰੇਚਰ ਵੀਰੋ ਅੱਜ ਚੌਂਤੀ ਪੈਂਤੀ ਡਿਗਰੀ ਦੇ ਆਸ-ਪਾਸ ਰਹਿਣਗੇ। ਬਾਕੀ ਵੀਰੋ ਜੇਕਰ ਮੌਸਮ ਦੇ ਵਿੱਚ ਕੋਈ ਹੋਰ ਤਬਦੀਲੀ ਆਉਂਦੀ ਹੈ ਤਾਂ ਸਮੇਂ ਤੋਂ ਪਹਿਲਾਂ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਹੀ ਤੋਂ ਸਹੀ ਸਾਂਝੀ ਕਰਾਂਗੇ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ, ਸਹੀ ਤੋਂ ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਰੋ ਜੁਲਾਈ ਦੇ ਮਹੀਨੇ ਦੇ ਮੁਤਾਬਕ ਜੇਕਰ ਆਪਾਂ ਗੱਲ ਕਰੀਏ, ਇਹਦੇ ਮੁਕਾਬਲੇ ਆਪਾਂ ਨੂੰ ਅਗਸਤ ਮਹੀਨੇ ਦੇ ਵਿੱਚ ਬਰਸਾਤੀ ਗਤੀਵਿਧੀਆਂ ਚੰਗੀਆਂ ਮਿਲਣ ਦੀ ਉਮੀਦ ਹੈ, ਜੋ ਕਿ ਵੀਰੋ ਮੌਨਸੂਨ ਥੋੜ੍ਹਾ ਜਿਹਾ ਅਗਸਤ ਮਹੀਨੇ ਵਿੱਚ ਜ਼ਿਆਦਾ ਐਕਟਿਵ ਰਹੇਗਾ। ਤਕਰੀਬਨ ਜੇ ਆਪਾਂ ਗੱਲ ਕਰੀਏ ਵੀਰੋ, ਜੁਲਾਈ 'ਚ ਮੌਸਮ ਜ਼ਿਆਦਾਤਰ ਮੌਨਸੂਨ ਸੁਸਤ ਰਹੀ ਹੈ। ਸੋ ਉਮੀਦ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਵੀਰੋ ਮੌਨਸੂਨ ਐਕਟਿਵ ਰਹੇਗੀ, ਜੋ ਕਿ ਸੱਤ ਅੱਠ ਤੋਂ ਲੈ ਕੇ ਵੀਰੋ ਪੰਦਰਾਂ ਵੀਹ ਅਗਸਤ ਤੱਕ ਦਾ ਸਮਾਂ ਹੋਵੇਗਾ। ਨਿਰੰਤਰ ਹੀ ਵੀਰੋ ਪੰਜਾਬ ਦੇ ਵਿੱਚ ਆਪਾਂ ਨੂੰ ਵੱਖ-ਵੱਖ ਖਿੱਤਿਆਂ ਦੇ ਵਿੱਚ ਵੱਖ-ਵੱਖ ਸਮੇਂ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਬਾਕੀ ਵੀਰੋ ਡੇਲੀ ਅਪਡੇਟ ਦੇ ਵਿੱਚ ਆਪਾਂ ਸਾਰੀ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਧੰਨਵਾਦ ਜੀ ਸਾਰੇ ਵੀਰਾਂ ਦਾ।